ਸਵਾਗਤ ਹੈ ਜੀ ਤੁਹਾਡਾ, ਤੁਸੀਂ ਸੁਣ ਰਹੇ ਹੋ gurmat sedhan channel. ਜੋ ਪੰਥ ਦੇ ਅੰਦਰ ਬੜਾ ਵੱਡੇ ਮਸਲੇ ਖੜ੍ਹੇ ਹੋਏ ਨੇ, ਬੜਾ ਰੋਲ ਘਚੋਲਾ, ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਤੇ ਪੰਥਕ ਜਥੇਬੰਦੀਆਂ, ਇਹ ਸਾਰਾ ਕੁਛ, ਉਹਦੇ ਵਿੱਚ ਜਿਹੜੀ SGPC ਆ ਉਹ ਵਾਰ-ਵਾਰ, ਕਿਉਂਕਿ ਅਕਾਲੀ ਦਲ ਦੇ ਪਿਛਲੇ ਦਬਾਅ ਕਾਰਨ ਉਹ ਅਜਿਹੇ ਫੈਸਲੇ ਕਰ ਰਹੀ ਹੈ ਜਿਹੜੇ ਕਿ ਪੰਥ ਨੂੰ ਹੋਰ ਰਸਾਤਲ ਵੱਲ ਲਿਜਾ ਰਹੇ ਨੇ। ਅਕਾਲੀ ਦਲ ਦੀ ਜਿਹੜੀ ਚਾਲ ਹੈ ਉਹ ਰਸਤੇ 'ਤੇ ਚੜ੍ਹਨ 'ਤੇ ਆ ਨਹੀਂ ਰਹੀ, ਕਿਉਂਕਿ ਉਹ ਪੰਥ ਦੇ ਅੱਗੇ ਬਿਲਕੁਲ ਵਿੰਗ ਵਲ ਕੱਢ ਜਾਣ ਦੀ ਬਜਾਏ ਪੰਥ ਨਾਲ ਅਜਿਹੀਆਂ ਚਾਲਾਂ ਚੱਲ ਰਹੇ ਨੇ, ਇੱਕ ਰਾਜਨੀਤੀ ਦਾਅ ਪੇਚ ਖੇਡ ਰਹੇ ਨੇ, ਜਿਸ ਕਰਕੇ ਮਸਲਾ ਵਾਰ-ਵਾਰ ਉਲਝਦਾ ਜਾਂਦਾ। ਹੁਣ SGPC ਦੇ ਰਾਹੀਂ ਜਿਹੜਾ ਦਬਾਅ ਬਣਾਇਆ ਗਿਆ ਸੀ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਅਕਾਲ ਤਖਤ ਸਾਹਿਬ ਤੋਂ ਪੰਥ ਵਿੱਚੋਂ ਛੇਕ ਦਿੱਤਾ ਜਾਵੇ, ਇਹ ਐਗਜ਼ੈਕਟਿਵ ਕਮੇਟੀ ਸ਼੍ਰੋਮਣੀ ਕਮੇਟੀ ਦੇ ਉਹਨੇ ਮਤਾ ਪਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ। ਦੂਸਰਾ ਫੈਸਲਾ ਉਹਨਾਂ ਦੀ ਐਗਜ਼ੈਕਟਿਵ ਕਮੇਟੀ ਨੇ ਇਹ ਕੀਤਾ ਸੀ ਕਿ ਵੀ ਭਾਈ harpreet singh ਜੀ ਜਥੇਦਾਰ, ਉਹਨਾਂ ਦੀ ਜਾਂਚ ਬਿਠਾ ਦਿੱਤੀ ਸੀ 3 ਮੈਂਬਰੀ ਕਮੇਟੀ ਬਣਾ ਕੇ ਤੇ 15 ਦਿਨ ਲਈ ਉਹਨਾਂ ਨੂੰ ਸਸਪੈਂਡ ਕਰਤਾ ਸੀ। ਇਸ ਦੋਨੇ ਫੈਸਲੇ ਵੀ ਪੰਥ ਦੇ ਬਹੁਤ ਉਲਟ ਸੀ ਤੇ ਪੰਥ ਦਾ ਗੁੱਸਾ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਇਸ ਪ੍ਰਤੀ ਨਾਰਾਜ਼ਗੀ ਵੇਖਣ ਸੁਣਨ ਨੂੰ ਮਿਲੀ ਸੀ। ਹੁਣ ਉਸ ਮਸਲੇ ਨੂੰ ਸੁਧਾਰਨ ਲਈ ਇਹਨਾਂ ਨੇ 23 ਦਸੰਬਰ ਨੂੰ ਉਹ ਮੀਟਿੰਗ ਦੁਬਾਰਾ ਰੱਖਤੀ ਸੀ, ਅਚਨਚੇਤ ਉਹ ਮੁਲਤਵੀ ਕਰ ਦਿੱਤੀ। ਫਿਰ ਉਹ ਤਰੀਕ ਰੱਖਤੀ 30 ਦਸੰਬਰ। 30 ਦਸੰਬਰ ਤੋਂ ਬਾਅਦ ਉਹ ਫਿਰ ਮੁਲਤਵੀ ਕਰ ਦਿੱਤੀ ਤੇ ਆਖਰ ਉਹ ਅੱਜ ਮੀਟਿੰਗ 31 ਦਸੰਬਰ ਨੂੰ ਹੋਈ ਹੈ, ਜਿਹਦੇ ਵਿੱਚ ਪ੍ਰੈਸ ਜਾਂ ਪੰਥਕ ਖਬਰਾਂ ਦਾ ਧਿਆਨ ਰੱਖਣ ਵਾਲੇ ਲੋਕਾਂ ਦਾ ਬੜਾ ਧਿਆਨ ਲੱਗਿਆ ਹੋਇਆ ਸੀ, ਕੀ ਫੈਸਲਾ ਹੁੰਦਾ, ਕੀ ਬਣਦਾ। ਸੋ ਹੁਣ ਜਿਹੜਾ ਫੈਸਲਾ ਸਾਹਮਣੇ ਆਇਆ ਕਿ ਕਿਉਂਕਿ SGPC ਦੇ ਪ੍ਰਧਾਨ ਸਰਦਾਰ ਧਾਮੀ ਜੀ ਉਹ ਤਾਂ ਪ੍ਰੈਸ ਦੇ ਨਾਲ ਗੱਲ ਹੀ ਨਹੀਂ ਕੀਤੀ, ਉਹ ਤਾਂ ਪ੍ਰੈਸ ਤੋਂ ਬਚ ਕੇ ਨਿਕਲ ਗਏ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ, ਜਿਹੜੇ ਇੱਕ ਵਿਰੋਧੀ ਧਿਰ ਦੇ ਕਹਿ ਲਓ ਮੈਂਬਰ ਵਜੋਂ ਜਾਣੇ ਜਾਂਦੇ ਨੇ, ਭਾਈ ਜਸਵੰਤ ਸਿੰਘ ਪੁੜੈਣ, ਉਹਨਾਂ ਨੇ ਪੱਤਰਕਾਰਾਂ ਨਾਲ, ਪ੍ਰੈਸ ਨਾਲ ਗੱਲ ਕਰਦਿਆਂ ਅੰਦਰਲੀ ਸਾਰੀ ਸਥਿਤੀ ਦੱਸੀ ਹੈ ਕਿ ਅੰਦਰ ਕੀ ਕੀ ਹੋਇਆ। ਕਿਉਂਕਿ ਇਹ ਜਿਹੜੀ ਮੀਟਿੰਗ ਸੀ, ਇਹ ਮੀਟਿੰਗ ਜਨਰਲ ਮੀਟਿੰਗ ਸੀ, ਜਿਹਦੇ ਵਿੱਚ ਆਮ ਕੰਮਾਂ ਕਾਰਾਂ ਦੇ ਮਸਲੇ ਵਿਚਾਰੇ ਜਾਂਦੇ ਆ, ਜਿਹ 'ਚ ਕੋਈ ਖਾਸ ਸਪੈਸ਼ਲ ਮੁੱਦੇ ਨਹੀਂ ਹੁੰਦੇ।
ਤਾਂ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਕੀ ਸਾਰਾ ਕੁਛ ਆਮ ਜਨਰਲ ਰੂਟੀਨ ਕੰਮਾਂ ਦੇ ਹੀ ਸਾਰਾ ਕੰਮ ਹੋਇਆ ਉੱਥੇ, ਅਤੇ ਪਰ ਉਹਦੇ ਵਿੱਚ ਦੋ ਗੱਲਾਂ ਸਾਹਮਣੇ ਕੇ ਉੱਭਰ ਕੇ ਆਈਆਂ। ਇੱਕ ਤਾਂ ਜਿਹੜੇ ਭਾਈ ਨਰਾਇਣ ਸਿੰਘ ਚੌੜਾ, ਉਹਨਾਂ ਦਾ ਇਹ ਫੈਸਲਾ ਲਿਆ ਕਿ ਵੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਤੋਂ ਛੇਕਣ ਦੀ ਮੰਗ ਹੈ ਜਿਹੜੀ ਉਹ ਨਹੀਂ ਕੀਤੀ ਜਾਵੇਗੀ, ਕਿਉਂਕਿ ਉਹ ਪੰਥਕ ਰਵਾਇਤਾਂ ਦੇ ਉਲਟ ਹੈ, ਸ਼੍ਰੋਮਣੀ ਕਮੇਟੀ ਨੂੰ ਇਸ ਦਾ ਕੋਈ ਅਧਿਕਾਰ ਨਹੀਂ ਹੈ। ਦੂਸਰੀ ਗੱਲ ਇਹ ਹੈ ਕਿ ਵੀ ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ ਉਹਦੇ ਬਾਰੇ ਅੱਜ ਉੱਥੇ ਅੰਦਰ ਕੋਈ ਗੱਲ ਨਹੀਂ ਹੋਈ, ਨਾ ਉਹਦੇ ਹੱਕ 'ਚ ਨਾ ਵਿਰੋਧ 'ਚ। ਉਸ ਦਾ ਸਿੱਧਾ ਮਤਲਬ ਇਹ ਨਿਕਲਦਾ ਕਿਉਂਕਿ ਵੀ ਜਿਹੜੇ ਪਹਿਲਾਂ ਮਤੇ ਪਾਏ ਹੁੰਦੇ ਨੇ ਉਹਨਾਂ ਨੂੰ ਅਗਲੀ ਮੀਟਿੰਗ ਵਿੱਚ ਪ੍ਰੋੜਤਾ ਕਰਨੀ ਹੁੰਦੀ ਹੈ, ਕਨਫਰਮੇਸ਼ਨ ਉਹਦੀ ਕਰਨੀ ਹੁੰਦੀ ਹੈ, ਅਤੇ ਜੇ ਉਸ ਦੀ ਕਹਿ ਲਓ ਵੀ ਪ੍ਰੋੜਤਾ ਹੋ ਜਾਂਦੀ ਹੈ ਉਹਨਾਂ ਮਤਿਆਂ ਦੀ, ਤਾਂ ਉਹ ਆਪਣਾ ਕਾਨੂੰਨੀ ਅਖਤਿਆਰ ਸ਼ਕਲ ਕਰ ਲੈਂਦੇ ਨੇ, ਕਾਨੂੰਨੀ ਸ਼ਕਲ ਅਖਤਿਆਰ ਹੋ ਜਾਂਦੀ ਉਹਨਾਂ ਦੀ, ਤਾਂ ਉਹਨਾਂ ਨੂੰ ਫਿਰ ਸਹੀ ਮਾਅਨਿਆਂ 'ਚ ਮੰਨਿਆ ਜਾਂਦਾ। ਪਰ ਜੇ ਉਹਨਾਂ ਦੀ ਕਹਿ ਲਓ ਵੀ ਕਨਫਰਮੇਸ਼ਨ ਨਹੀਂ ਹੁੰਦੀ ਤਾਂ ਉਹ ਮਤੇ ਆਪਣੇ ਆਪ ਦੇ ਵਿੱਚ ਡਿਲੀਟ ਹੋ ਗਏ ਸਮਝੇ ਜਾਂਦੇ ਨੇ ਕਿ ਵੀ ਹੁਣ ਉਹਨਾਂ ਦੀ ਕੋਈ ਅਹਿਮੀਅਤ ਨਹੀਂ। ਸੋ ਇਸ ਦਾ ਸਿੱਧਾ ਮਤਲਬ ਹੈ ਕਿ ਜੇ ਅੱਜ ਉੱਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ ਤਾਂ ਹੁਣ jathedar harpreet singh ਜੀ ਦੀ ਜਾਂਚ ਵਾਲਾ ਮਸਲਾ ਉਹ ਵੀ ਰੱਦ ਹੀ ਅਤੇ ਰੱਦੀ ਟੋਕਰੀ 'ਚ ਹੀ ਸਮਝਿਆ ਜਾਊਗਾ। ਇੱਕ ਤਰ੍ਹਾਂ ਦੇ ਨਾਲ ਟੇਢੇ ਢੰਗ ਦੇ ਨਾਲ ਉਸ ਕਮੇਟੀ ਦੇ ਫੈਸਲੇ ਤੋਂ ਵੀ ਇਹਨਾਂ ਨੇ ਮੰਨ ਲਿਆ ਕਿ ਇਹ ਗਲਤ ਸੀ ਅਤੇ ਹੁਣ ਇਸ 'ਤੇ ਕਾਰਵਾਈ ਨਹੀਂ ਹੋਊਗੀ। ਉਹਦੇ ਪਿੱਛੇ ਕਾਰਨ ਕੀ ਰਹੇ, ਕੌਣ ਕਿਸ ਨੂੰ ਪ੍ਰੈਸ਼ਰ ਪਾਇਆ, ਕੌਣ ਝੁਕਿਆ, ਕੌਣ ਦਬਿਆ, ਇਹ ਅੰਦਰ ਦੀਆਂ ਗੱਲਾਂ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਪਰ ਉਹ ਕਾਰਵਾਈ ਹੁਣ ਨਹੀਂ ਹੋਏਗੀ। ਜ਼ਿਆਦਾਤਰ ਪੰਥ ਦਾ ਇਹੀ ਵਿਚਾਰ ਸੀ, ਕਿਉਂਕਿ ਪੰਥ ਦੀ ਹਮਦਰਦੀ ਭਾਈ harpreet singh ਜੀ ਜਥੇਦਾਰ ਸਾਹਿਬ ਨਾਲ ਬਹੁਤ ਜ਼ਿਆਦਾ ਹੋ ਗਈ ਸੀ। ਸੋ ਇਸ ਕਰਕੇ ਇਹਨਾਂ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਹੈ। ਅਤੇ ਇਹ ਬਾਰ-ਬਾਰ ਜਿਹੜੀਆਂ ਗਲਤੀਆਂ, ਗਲਤ ਫੈਸਲੇ, ਫੇਰ ਬਦਲ ਦੇਣਾ ਫੈਸਲਾ, ਫੇਰ ਨਵਾਂ ਸੁਣਾ ਦੇਣਾ, ਇਹੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਨੂੰ ਬਹੁਤ ਰਸਾਤਲ ਵੱਲ ਲਿਜਾ ਰਿਹਾ। ਉਸ ਦਾ ਕਾਰਨ ਇਹ ਹੈ ਕਿ ਪੰਥਕ ਰਹੁ ਰੀਤਾਂ ਦੇ ਰਸਤੇ ਤੋਂ ਹਟ ਕੇ ਆਪਣੇ ਹਿਸਾਬ ਨਾਲ ਜਿਹੜੀਆਂ ਤਿਕੜਮਬਾਜ਼ੀਆਂ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਹ ਜਦੋਂ ਕਰਦੇ ਹਾਂ ਤਾਂ ਹੁਣ ਸੰਗਤ ਸੁਚੇਤ ਹੈ, ਉਸ ਦਾ ਜ਼ੋਰਦਾਰ ਵਿਰੋਧ ਹੁੰਦਾ ਅਤੇ ਜਿਹੜਾ ਉਹ ਪੁੱਠਾ ਪੈ ਜਾਂਦਾ। ਸੋ ਹੁਣ ਇਹ ਖਬਰ ਆਈ ਹੈ ਅਤੇ ਅੱਗੋਂ ਹੁਣ ਸਮਾਂ ਕੀ ਆਪਣਾ ਰੁਖ ਅਖਤਿਆਰ ਕਰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਜ਼ਰੂਰ ਆਪਣੇ ਕਮੈਂਟਸ, ਆਪਣੇ ਵਿਚਾਰ ਵੀ ਦਿਆ ਕਰੋ। ਸੋ ਬਹੁਤ ਧੰਨਵਾਦ ਜੀ।